ਜੇ ਅਸੀਂ ਇੱਕ ਕੇਲਾ ਖਾ ਲਿਆ ਤੇ ਕੀ ਹੋ ਗਿਆ? ਤੂੰ ਵੀ ਖਾ ਲੈਂਦਾ ਕੇਲਾ।
ਇੱਕ ਟਰਾਲੀ ਡੱਕ ਦੇ ਨਾ ਕਿਉਂ, ਉਹ ਫੇਰ ਤੋੜ ਲੈਂਦੇ ਗਾਂਹ ਮੁੜ ਕੇ।
ਕੇਲਾ ਖਾਣਾ ਜ਼ਰੂਰੀ ਹੁੰਦਾ ਸੇਵਾਦਾਰਾਂ ਲਈ।
ਅੱਛਾ, ਅਸੀਂ ਬਿਨਾਂ ਕੇਲੇ ਤੋਂ ਕੰਮ ਕਰੀ ਜਾਈਏ?
ਤੇ ਤੂੰ ਮਾਮਾ ਰਾਤ ਦਾ ਦਸ ਮਿੰਟ ਪਹਿਲਾਂ ਤੁਰਿਆ
ਨਹੀਂ ਤੂੰ ਨਹੀਂ ਤੂੰ ਨਹੀਂ ਤੂੰ ਕਿੱਦਾਂ ਇੰਨੀ- ਨਹੀਂ ਤੂੰ ਇੰਨੀ ਗੱਲ ਕਿੱਦਾਂ ਕਹਿਤੀ ਵੀ ਮੈਂ ਤੇ ਕੇਲਾ ਨਹੀਂ ਖਾਦਾ? ਖਾ ਲੈਂਦਾ, ਤੈਨੂੰ ਤੇਰਾ ਹੀ ਸੰਗ ਫੜਿਆ ਏ।
ਮੈਂ ਆਖਿਆ ਮੇਰਾ ਸਿੰਘ ਫੜਿਆ ਸੀ।
ਤੇ ਤੂੰ ਕੇਲਾ ਖਾ ਲੈਂਦਾ।
ਖਾ ਲੈਂਦਾ, ਗਾਂਹ ਜਾ ਕੇ ਖਾ ਲੈਂਦਾ।
ਉਹਨਾਂ ਨੇ ਖਾ ਲਏ ਸੀ।
ਖਾ ਲਏ ਆ, ਇਹ ਗੱਲ ਕਹਿ ਵੀ ਅਸੀਂ ਗੁਰਦੁਆਰੇ ਖਾ ਲਏ।
ਨਾ ਜਿਹੜਾ ਕੰਮ ਨਿਕਲੀਆਂ, ਉਹ ਵੇਸਣ ਜਿਹਾ ਵੀ ਲਿਆਇਆ ਸੀ ਨਾ, ਉਹ ਵੀ ਇਹਨਾਂ ਗਾੜੀ ਫੜਿਆ, ਮੈਂ ਉਹ ਵੀ ਨਹੀਂ ਪੀਸ ਲਿਆ ਕਿਉਂਕਿ ਉਹ ਟਰਾਲੀ ਅੱਡੇ ਮੈਂ ਗੱਲ ਦੱਸੀ ਵੇਖਿਆ ਮੈਂ, ਇੰਨਾ ਮੈਨੂੰ ਪਤਾ ਵੀ ਡੱਬਾ ਆਇਆ ਸੀ ਤੇ ਉਹ
ਅਸੀਂ ਤੇ ਵੇਸਣ ਵੇਖਿਆ ਹੀ ਨਹੀਂ।
ਆਹ ਵੇਖ ਲੈ, ਬਾਰਾਂ ਨੰਬਰ ਦਾ ਹੀ।
ਤੇ ਕੋਈ ਨਹੀਂ ਵਰਤਾਤਾ ਬੰਦਿਆਂ ਨੂੰ।
ਬੜਨਾ ਬੜਾ ਹੀ।
ਪਤਾ ਜਦੋਂ ਇੱਕ ਵਾਰੀ ਤੁਰ ਪਏ ਨਾ, ਫਿਰ ਜੋ ਮਰਜ਼ੀ ਕਰੋ।
ਕੀ ਗੱਲ ਕਹਿੰਦਾ ਸੀਗਾ?
ਜਦੋਂ ਮੈਂ ਪੰਜਾਬ ਤੋਂ ਆਏਗਾ, ਆਉਣ ਵੇਲੇ ਭਰਾ ਮੈਂ ਟਾਲੀ ਜੀ ਲਾ ਕੇ ਆਈ ਸੀ ਏਡੀ ਕ ਖਾਲ ਖਾਲ ਤੇ ਲਾਤੀ। ਮੈਂ ਜਦੋਂ ਮੈਂ ਮੁੜੂੰਗਾ, ਮੈਂ ਫੀਲਿੰਗ ਲੈ ਰਿਹਾ ਸੀ ਅੰਦਰੋਂ ਅੰਦਰ ਨਾ ਵੀ ਹਨਾ ਵੀ ਆਉਂਗਾ ਵੀ ਏਡੀ ਹੋ ਜੂਗੀ, ਫਿਰ ਮੈਂ ਆ ਕੇ ਬੈਠੂੰਗਾ ਸ਼ਾਮੇ, ਮੇਰੇ ਕੋਲ ਰੁਪਈਏ ਹੋਣਗੇ। ਮੈਨੂੰ ਲੱਗਦਾ ਮੈਂ ਗੋਡੇ ਜਿੱਡੀ ਨਹੀਂ ਹੋਣ ਦੇਣੀ, ਪਹਿਲੇ ਹੀ ਮੁੜ ਜੂ।
ਵਾਂਡੀਆਂ ਸਾਡੀਆਂ ਅੱਗੇ ਠੇਕੇ ਤੇ ਲਿਆ ਤੇ ਬਚਿਆ ਕੁੱਖ ਨਹੀਂ ਇਹਦੇ ਚੋਂ, ਤੇ ਜੇ ਕੇਰ ਨਹੀਂ ਕਿਰਨ ਲੱਗੇ ਤੇ ਬੀ ਮੁੱਕ ਗਿਆ ਹੁਣ। ਤੇ ਹੁਣ ਪਤਾ ਨਹੀਂ ਲੱਗਣ ਦਿਆ ਵੀ ਕਿੱਥੋਂ ਤੱਕ ਬੀ ਕਰਿਆ ਤੇ ਕਿੱਥੋਂ ਤੱਕ ਨਹੀਂ। ਲੱਭਦੇ ਫਿਰਨ ਦਾ ਵੀ ਕਿਤੇ ਕਿਤੇ ਕਰਿਆ, ਤੇ ਦੋ ਕਿੱਲੇ ਨਾ ਇਦਾਂ ਹੀ ਕੇਰਤਾ।
ਉਹਨੇ ਖਾ
ਹੈਗਾ ਤਾਂ ਇੰਨੇ ਬੰਦੇ ਕਣਕ ਕੇਰਨ ਆਏ ਆ ਤੇ ਢਾਈ ਕਿੱਲੇ ਥਾਂ ਤਾਂ ਵੀ ਬੀ ਮੁੱਕ ਗਿਆ।
ਭੜੋਲੇ ਚ ਉਧਰ ਕਣਕ ਮੋਗੀ, ਪੱਗੇ ਦੇ ਭੜੋਲੇ ਚ ਉਧਰ ਕਣਕ ਮੋਗੀ ਤੇ ਟਰੈਕਟਰ ਫੋਰੇ ਫੋਰੇ ਕੀ ਦੱਸ ਕਰਨ ਟਰੈਕਟਰ।
ਪਰ ਗਰੀਬਾਂ ਨੂੰ ਇਨਸਾਫ ਨਹੀਂ ਮਿਲਿਆ। ਦੋ ਕਿਲੋ ਸੌ ਦਾ ਸੇਬ ਪੰਜਾਹ ਰੁਪਏ ਕਿਲੋ ਪਾ ਦਿਓ।
ਨਾਲੋਂ ਨਾਲ ਆਪਣੀ ਕਿਰਤ ਵੀ ਕਰ ਰਹੇ ਆ ਤੇ ਸਾਡੇ ਨਾਲ ਗੱਲਬਾਤ ਵੀ ਕਰ ਰਹੇ ਆ।
ਪੰਜਾਹ ਰੁਪਏ ਅ, ਅ, ਸਾਡੇ
ਹੈਵੀ ਡਰਾਈਵਰ ਹੋਰ ਦੇ ਰੇਸ ਇੱਥੇ ਭੈਣ ਦੱਬ ਦੇ ਆ ਗਿਆ ਏ। ਨੇਰੀ ਕਰਦੇ ਨੇਰੀ, ਵੇਖੀ ਭੈਣ ਤੇਰਾ ਡਰ ਗਿਆ ਈ ਓ।
ਬੜਾ ਸੋਹਣਾ ਲੱਗਣ ਦਿਆ ਅੱਜ, ਕਿਆ ਬਾਤ ਹੈ, ਗਲੋ ਪੂਰਾ ਅੱਜ।
ਕਾਲਾ ਗਲੋ ਭਰਾ, ਮੂੰਹ ਨਾਲੋਂ ਜ਼ਿਆਦਾ ਪਰਨਾ ਚਮਕਣ ਦਿਆ।
ਤੁਹਾਡੇ ਦਸ ਰੁਪਈਆਂ ਦੇ ਆਂਡੇ ਨਾਲ ਮੈਂ ਅਮੀਰ ਨਹੀਂ ਬਣ ਜੇ ਲੱਗਾ। ਭੁਰਜੀ ਜੋਗੇ ਦੋ ਆਂਡੇ ਦੇ ਦੋ ਭੈਣ ਦੇ ਖਸਮੋ। ਭੈਣ ਦੇ ਖਸਮੋ, ਇਕੱਠੇ ਤੇ ਸੌਂ ਜਿਆ ਕਰੋ। ਕੁੱਕੜੀਆਂ ਤੁਸੀਂ ਥੱਲੇ ਸੁੱਟੀਆਂ, ਆਪ ਭੈਣ ਦੇ ਯਾਰ ਉੱਤੇ ਸੁੱਤੇ।
ਭੈਣ ਦੇ ਖਸਮਾਂ ਨੂੰ ਇਹ ਆ ਵੀ ਕਿਤੇ ਇਹ ਪੈਸੇ ਵੱਧ ਨਾ ਕਮਾ ਲੇ। ਕੁੜੀ ਦੇ ਯਾਰਾਂ ਨੇ ਆਂਡਿਆਂ ਦਾ ਸਾਈਜ਼ ਓਡਾ ਹੀ ਰੱਖਿਆ ਵਾ।
ਬਈ ਇਹਦੇ ਵੱਜ ਗਿਆ ਕੰਡਾ ਵਿਚਾਰੇ ਦੇ ਆ।
ਇੰਨੇ ਨੇ ਕੰਡਾ, ਅਜੇ ਕੰਡਾ ਹੀ ਨਿਕਲ
ਹਜੇ ਕੰਡਾ ਆ ਲੋਡਰ ਆ ਬੰਦ ਖੜਾ, ਇੱਕ ਸਾਡੇ ਕੋਲ ਆ ਖੜਾ ਹੈਗਾ।
ਟਰੈਟ ਆ ਬੰਦ ਕਰ।
ਇਹਦਾ ਕੰਡਾ ਕੱਢਣ ਨੂੰ ਪੰਜ ਜਣੇ ਆ ਰਹੇ।
ਕੰਡਾ ਕਢਾਉਣਾ।
ਇਹ ਕਿੱਥੇ ਵੱਜਿਆ ਕੰਡਾ ਵੀ ਦਿਖਾ ਦਿਖਾ।
ਤੇ ਬਜਾ
ਖੜਤਾ ਜਾ।
ਲੈ ਬਈ ਬੈਟਰੀ।
ਆ ਲੈ ਬਈ, ਚੱਲ ਭਾਈ ਕੱਢ।
ਮੈਂ ਤਾਂ ਹੁਣ ਕਿ ਖੁਦ ਬਾਈ ਬਾਬੇ ਟਾਲਾ ਦੀ ਸੌ
ਟੱਲਾ ਵਾਲਾ ਕਿਹੜਾ ਬਾਬਾ?
ਚੱਲ। ਖੇਤ ਖੇਤ ਬਾਲ।
ਹੱਥ ਤਾਂ ਲਾ ਲੈ ਮੇਰੇ ਗਾਂ ਤੁਰ ਗਏ, ਭੈਣ ਦਾ ਕੈਂਸਰ ਬਣ ਜੂ ਇਹਦਾ।
ਜਿੱਦਾਂ ਇਹ ਮੰਜ਼ਲ ਆ ਜੋ
ਤੂੰ ਪਹਿਲਾਂ ਰੋਲ ਆ, ਮੈਂ ਕੰਡਾ ਫੇਰ ਕੱਢ ਲੈ ਤੇਰਾ।
ਲੈ ਕੇ ਨਾ ਦਰਦ ਹੁੰਦਾ
ਆਇਆ ਹੈਲੋ, ਆਇਆ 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 ਆਇਆ।
ਹੁਣ ਨਹੀਂ ਆਂਦੀ, ਹੁਣ ਨਹੀਂ ਆਣਾ ਮਨੂ, ਹੁਣ ਜੇ ਆਈ ਜਾਵੇ।
ਫੜ ਲੈ ਭਲਵਾਨਾ ਦੂਜੇ ਹੱਥ ਨਾਲ।
ਫੜ ਲਾ ਹੁਣ।
ਦੁੱਧ ਮੂੰਹ ਤੇਰੇ ਆ ਜਾਣਾ ਆ, ਫੜ ਲੈ, ਉਹ ਲੈ।
ਪਾਇਆ ਅੱਜ ਜਾਣਾ ਆ।
ਮੈਂ ਤਾਂ ਕਹਿੰਦੇ ਨੂੰ ਯਾਦ ਪਾਂ।
ਜਾਓ ਜਾਓ।
ਤੂੰ ਧਿਆਨ ਨਾਲ ਮੇਰਾ ਮੂੰਹ ਦੇਖ, ਤੈਨੂੰ ਚੰਨ ਦਾ ਭੁਲੇਖਾ ਨਹੀਂ ਪੈਂਦਾ।
ਮੈਂ ਤਾਂ ਤੇਰੇ ਸੂਟ ਹੀ ਦੇਖ ਲਿਆ।
ਵਧੀਆ ਹੈ, ਅੱਜ ਮਾਹੌਲ ਬਣਿਆ ਆ। ਚੱਲਦੇ ਆ ਫਿਰ, ਕੁੜੀ ਗਾੜੀ ਦੇਖ ਕੇ ਆਨੇ ਆ।
ਚੱਲ ਮੈਂ
ਈਸਟਵੁੱਡ ਜਾਣਾ ਆ। ਚੱਲ ਫਿਰ ਤਿਆਰ ਹੋ ਜਾ।
ਮੈਂ ਤਿਆਰ ਹਾਂ, ਚਿੱਟਾ ਸੂਟ ਪਾਇਆ ਹੈ।
ਨਹੀਂ, ਮਕਾਨ ਤੇ ਥੋੜੀ ਆ, ਮਰੀ ਥੋੜੀ ਆ ਉਹ ਦੇਖ।
ਇਹਨੂੰ ਲੈਣ ਦਾ ਪਲਾਨ ਸੀਗਾ ਤੇ ਪਰ ਝੋਨੇ ਨੇ ਸਾਥ ਨਹੀਂ ਦਿੱਤਾ, ਝਾੜ ਘੱਟ ਨਿਕਲਿਆ, ਪਲਾਨ ਆਪਾਂ ਚੇਂਜ ਕਰਤਾ ਤੇ ਆਹ ਲੈ ਆਂਦਾ। ਤੇ ਕਲਰ ਨਾਲ ਕੰਪਰੋਮਾਈਜ਼ ਨਹੀਂ ਕੀਤਾ, ਕਲਰ ਉਹੀ ਆਪਾਂ ਰੱਖਿਆ ਤੇ ਉਹੀ ਕਲਰ ਆਪਾਂ ਲੈ ਆਂਦਾ।
ਮੇਰੀ ਗੱਲ ਸੁਣ, ਤੇਰੀ ਜਿਹੜੀ ਸਹੇਲੀ ਕਿੱਥੇ ਦੀ ਆ? ਆਹੋ, ਕਿੱਥੇ, ਕਿਹੜੀ ਕੰਟਰੀ ਦੀ ਆ? ਕੈਨੇਡਾ। ਕੈਨੇਡਾ ਕਿਹੜੀ ਸਿਟੀ 'ਚ ਰਹਿੰਦੀ ਆ ਉਹ?
ਉਹ ਮੈਂ ਛੱਡਤੀ ਹੁਣ, ਮੈਂ ਉਹ ਤੋਂ ਕਰ ਲੈਣਾ।
ਆ ਛੱਡ, ਸ਼ਿਫਟਾਂ ਜ਼ਿਆਦਾ ਲਾਉਂਦੀ, ਕੰਮ ਕੁਮ ਜ਼ਿਆਦਾ ਕਰਦੀ, ਟਾਈਮ ਨਹੀਂ ਦਿੰਦੀ ਸੀ ਤੈਨੂੰ?
ਟਾਈਮ ਨਹੀਂ ਦਿੰਦੀ, ਕਹਿੰਦੀ ਮੈਂ ਆਉਣਾ ਨਹੀਂ ਇੰਡੀਆ ਵਾਪਸ। ਮੈਂ ਕਿਹਾ ਮੈਂ ਫਿਰ ਤਾਂ ਅੰਬ ਲੈਣੇ ਆ।
ਆ ਨਹੀਂ ਵੇ, ਉਹਦਾ ਕੀ ਕਹਿੰਦੀ, ਜੀਨਾ ਜੂਨਾ ਜ਼ਿਆਦਾ ਪਾਉਂਦੀ ਸੀਗੀ?
ਜੀਨਾ ਦੀ ਪਾਉਂਦੀ ਸੀ।
ਹਾਂ।
ਤੇ ਕਹਿੰਦੀ ਰਹਿਣਾ ਮੈਂ ਇੱਧਰ ਹੀ ਆ, ਮੈਂ ਨਹੀਂ ਆਣਾ।
ਹਾਂ ਫਿਰ
ਮੈਂ ਮੈਂ ਫੇਰ ਆਣਾ ਨੀ।
ਆ ਫਿਰ ਤੂੰ ਕੈਨੇਡਾ ਥੋੜੀ ਰਹਿਣਾ, ਤੂੰ ਪੰਜਾਬ ਵਾਲੀ ਚਾਹੁੰਨਾ ਨਾ, ਜਿਹੜਾ ਚੁੱਲ੍ਹਾ ਵੀ ਸਾਂਭੇ ਆ ਗਏ ਮਤਲਬ ਹਨਾ। ਹਾਂ, ਫੇ ਕੁੜੀ ਕਿੱਦਾਂ ਦੀ ਚਾਹੀਦੀ ਤੈਨੂੰ?
ਕੁੜੀ ਚਾਹੀਦੀ ਆ ਵਧੀਆ।
ਹੈ?
ਕੁੜੀ ਚਾਹੀਦੀ ਆ ਨਾ ਵਧੀਆ, ਮੀਟ ਨਾ ਖਾਂਦੀ ਉਹ।
ਮੀਟ ਨਾ ਖਾਂਦੀ।
ਸਾਮਾ।
ਬਸ ਠੀਕ ਹੈ ਨਾ, ਬੜਾ ਸ਼ੁਕਰ ਹੁੰਦਾ। ਓ ਸਾਮਾ, ਓ ਸਾਮਾ, ਭੈਣ ਤੇ ਰਵਾ ਹੋਵੇ ਵੇਂਦਾ ਕਿ ਨਹੀਂ ਇਹ ਜਾਨਵਰ ਨਾ ਯਾਰ ਸਾਮਾ, ਆ ਸਾਮਾ ਨਾ ਯਾਰ, ਸਾਮਾ ਭਰਾ ਨਹੀਂ ਨਾ ਯਾਰ।
ਪਰ ਬਾਹਰ ਨਾ ਜਾਈ ਮੁਗਲ, ਬਾਹਰ ਨਾ ਜਾਈ ਦਰਵਾਜ਼ੇ ਮੁਗਲ ਬਾਹਰ।
ਆ ਯਾਰ ਸਾਮਾ, ਪਤਾ ਸੁਣ ਫਾਇਦਾ ਭੈਣ ਯਾਰ, ਇਹਨੂੰ ਪਤਾ ਸੁਣ ਫਾਇਦਾ ਸਾਮਾ, ਤੈਨੂੰ ਤੇਰੀ ਮਾਂ ਦੀ ਸਮੀ ਏ ਜਾਨਵਰ ਨਾ ਯਾਰ।
ਆ ਸਾਰੇ ਕੁੱਕੜ ਨਿਕਲ ਆਏ ਆ, ਸਾਰੇ ਕੁੱਕੜ ਨਿਕਲ ਆਏ ਆ।
ਹੈਂ? ਨਹੀਂ, ਕੋਈ ਕੋਈ ਕੁਕੜੀ ਕੋਈ ਨਹੀਂ
ਨਾ।
ਹਾਂ ਜੀ, ਆ ਗਏ।
ਮਨੂ, ਮੈਂ ਕਿਹਾ ਉਹਦਾ ਆਪਣਾ ਹੱਕ ਤਾਂ ਬਣਦਾ ਹੀ ਆ ਵੀ ਇੱਕ ਇੱਕ ਭਰੀ ਤਾਂ ਚਾਹੀਦੀ ਆ ਭਲਵਾਨਾ।
ਪੂਰਾ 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 ਭਲਵਾਨ ਦਾ ਕੱਚਾ ਦੇਖ,
ਹੈਂ? ਕੱਚਾ ਤਾਂ ਦੇਖ ਲਿਆ, ਨਹੀਂ ਬਣਦਾ ਨਹੀਂ ਬੰਦਾ। ਅਸੀਂ ਮਾਮਾ ਇੱਥੇ ਕਿੰਨਾ ਕਿੰਨਾ ਕੰਮ ਕੀਤਾ ਉਦਣ ਹੈ।
ਮਿੱਟੀ ਨਾਲ ਮਿੱਟੀ ਹੋ ਗਏ।
ਕਿਆ ਕੀਤਾ? ਇੱਕ ਮਿੰਟ ਮਨੂ, ਮੈਨੂੰ ਸ਼ਲਗਮਾਂ ਦਾ ਇੱਕ ਵੀ ਬੂਟਾ ਭੈਜ ਲੱਭ ਕੇ ਦਿਖਾ ਦੇ ਦੋਵਾਂ ਵੱਟਾਂ ਚੋਂ। ਤੁਸੀਂ ਦੋਵਾਂ ਨੇ ਬੀਜੀਆਂ ਵਾ। ਉਹ ਮੂਲੀਆਂ ਦੇਖ ਲੈ ਜਾ ਕੇ, ਥੋੜਾ ਪੰਦਰਾਂ ਪੰਦਰਾਂ ਜੜ ਹੋਏ ਵਾ।
ਉਹ ਮੀਂਹ ਨਹੀਂ ਆਏ ਭਾਈ, ਮੀਂਹ ਨਹੀਂ ਆਏ, ਇੰਨੇ ਹੜ ਗਏ ਸੜਕਾਂ ਤੇ।
ਉਹ ਹੜ ਗਏ ਸਾਰੇ,
ਕਿੱਥੇ ਕਿਹੜਾ ਮੀਂਹ ਆ ਗਿਆ ਸਿਆਲ ਚ? ਕਿਹੜਾ ਮੀਂਹ ਆ ਗਿਆ?
ਇੰਨੇ ਕਿੰਨੇ ਮੀਂਹ ਆਏ?
ਉਹ ਭਰਾਵਾ
ਬਹੁਤ ਮੀਂਹ ਆਏ
ਸੰਗਮਲ
ਉਹਦੇ ਬਾਅਦ ਬੀਜਿਆ ਭਰਾਵਾ ਓਏ,
ਮਾਮਾ।
ਤੇਰਾ ਬੁੜਾ ਲੈ ਗਿਆ ਪੱਟ ਕੇ।
ਉਹ ਬਾਅਦ ਮੈਂ ਵੀ ਪੱਟ ਕੇ ਲੈ ਗਿਆ।
ਕਿਹਦਾ ਘਰ ਵਾਲੀ ਦਾ ਫੋਨ ਹੈ ਜਾਂ ਬਾਹਰ ਵਾਲੀ ਦਾ ਹੈ?
ਚੱਲ ਸਹੀ ਆ ਫਿਰ,
ਐ ਸਹੀ ਕਾਹਦੇ ਗੱਲ ਕਰ ਅਗਲੀ ਨਾਲ। ਕੌਣ ਹੈ, ਕਿੰਨਾ ਗੱਲ ਕਰਦਾ?
ਚੱਲ ਸਹੀ ਆ।
ਸਹੀ ਕਾਹਦੇ? ਉਹ ਰੰਡਿਆ ਕਿਹਦਾ ਹੈ?
ਕਰਦੇ ਹੀ ਨਹੀਂ ਤਾਂ।
ਕਿੰਨਾ ਕਰ ਗੱਲ ਫੇ? ਉਹ ਕਰ, ਅਗਲੀ ਕਹਿੰਦੀ ਕਰ ਗੱਲ। ਸਿੱਧੀ ਪਾਉਣਾ ਅੱਜ ਭਾਬੀ ਨੂੰ, ਕੋਈ ਗੱਲ ਨਹੀਂ। ਕੱਟਣਾ ਨਹੀਂ, ਕੱਟਣਾ ਨਹੀਂ।
ਹੈਲੋ,
ਹੈਲੋ, ਹੁਣ ਬਾਜ ਨਹੀਂ ਆਉਂਦੀ, ਖੁੱਲ ਕੇ ਕਰ ਜੇ।
ਹਾਂ ਹਾਂ,
ਟੈਨਸ਼ਨ ਕੋਈ ਗੱਲ ਨਹੀਂ, ਨਾਲੇ ਹੀ ਆ ਅਸੀਂ ਯਾਰ, ਕੋਈ ਗੱਲ ਨੀ। ਜੇ ਸੀਲ ਹੋ ਗਏ ਅਸੀਂ ਦਿਖਾ।
ਮੈਂ ਘਰਦਿਆਂ ਨੇ ਮਾਤਾ ਦੇ ਅੰਦਰ ਵੀ ਨਹੀਂ ਬਣਦਾ
ਉਹ ਮਾਮਾ ਸੀਲੇ ਹੋਈ, ਉਹ ਸੀਲ ਵੀ ਉਦਾਂ ਤੇਲ ਨਹੀਂ ਪਹੁੰਚਦਾ ਹੋਣਾ, ਉਹ ਸੀਲ ਨਹੀਂ ਹੋਈ ਇੰਨੀ ਛੇਤੀ, ਸੀਲ ਨਹੀਂ ਹੁੰਦੀ।
ਭਰਾਵਾ, ਠੀਕ ਦਾ ਹੁਣ ਤੁਰਦੀ ਵੀ ਨਹੀਂ, ਦਸ ਹਜ਼ਾਰ ਰੁਪਏ ਲੱਗਣ ਥਾਂ ਹੋ ਗਿਆ।
ਉਹ ਪਹਿਲਵਾਨ
ਉਹ ਹੋ ਜਾਣੀ ਸੈੱਟ, ਕਾਲੇ ਟੈਨਸ਼ਨ ਲਈ ਹੋ?
ਉਹ ਹੋ ਜਾਣੀ ਤੂੰ,
ਮਸੀ ਮੈਨੂੰ ਹੀ ਘਰੇ ਬਾੜਿਆ ਉਹਨੇ ਫੇਰ ਕੱਢ ਦੇਣਾ ਘਰੋਂ।
ਉਹ ਕੋਈ ਗੱਲ ਨਹੀਂ ਕੱਢਦੇ, ਕੋਈ ਗੱਲ ਨਹੀਂ। ਉਹ
ਮੈਨੂੰ ਪਤਾ ਯਾਰ ਉਹਨੀ ਹੁਣ ਨੀ, ਮੈਂ ਇਹਦਾ ਦੋ ਤਿੰਨ ਦਿਨ ਦਾ ਸਕੂਟਰੀ ਲੈ ਕੇ ਆਂਦੀ ਨੂੰ।
ਤੇ ਫੇਰ ਕੀ?
ਏਦਾਂ ਕਰਦੇ, ਵੇਚ ਕੇ ਇਹਨੂੰ ਮੋਡੀਫਾਈ ਕਰਾ ਲੈਂਦੇ ਹੈ।
ਉਹ ਕੋਈ ਗੱਲ ਨਹੀਂ।
ਉਹ ਭਰਾਵਾ ਤੁਹਾਡਾ ਹਾਸਾ ਆ, ਮੇਰਾ ਤਮਾਸ਼ਾ ਬਣ ਗਿਆ।
ਉਹ ਕਿਹੜੀ ਭੈਣ ਚੋਦ ਤੇਲ ਵੀ ਪਵਾ ਕੇ ਦਈਏ, ਸ਼ਾਰਟ ਵੀ ਬਣਾਈਏ।
ਉਹ ਹੈ ਨਹੀਂ ਹੁਣ ਪੈਸੇ।
ਕਿਆ ਤੇਰੇ ਕੋ ਹੈਗਾ? ਕਿਆ ਆ, ਕਿਆ ਆਇਆ ਤੇਰੇ ਕੋ?
ਉਹ ਛੱਡ ਗਏ ਪੈ।
ਗੇ ਛੱਡ ਗੇ ਗੇ ਤੇ ਨਾਲੇ ਹੀ ਐ ਕਰੀ ਜਾਂਦਾ ਭੈਣ ਚੋ ਬੁੜਾ ਸਾਲਾ।
ਹੋਰ ਬੁੱਢਾ ਸਾਲਾ।
ਇੰਨਾ ਭੈਣ ਚੋ ਮੈਂ ਲੀਚੜ ਬੰਦਾ ਕਦੇ ਨੀ ਦੇਖਿਆ ਇੰਗਲੈਂਡ ਤੋਂ ਤੂੰ ਆਇਆ ਸਾਲਿਆ।
ਉਹ ਪੈਸੇ ਹੁਣ ਹੈ ਨਹੀਂ ਇਸ ਵੇਲੇ ਦੱਸ।
ਨਹੀਂ ਤੈਨੂੰ ਪਾਏ ਨਹੀਂ ਉਹਨਾਂ ਨੇ? ਇੱਧਰ ਤੇਰੀ ਮਾਂ ਆ।